ਬਰਸਾਤਾਂ ਦਾ ਮੌਸਮ ਹੋਇਆ ਸ਼ੁਰੂ ਤਾਂ Gurdaspur ਦੇ Makora Pattan ਦੇ ਸੱਤ ਪਿੰਡ ਬਣ ਗਏ ਟਾਪੂ। Gurdaspur ਦੇ ਸਰਹੱਦੀ ਕਸਬਾ Dinanagar ਇਲਾਕੇ ਦੇ Makora Pattan ਤੇ Ravi dariya ਤੇ ਬਣੇ ਆਰਜੀ ਲੱਕੜ ਦੇ ਪਲਟਨ ਪੁਲ ਨੂੰ ਬਰਸਾਤ ਦੇ ਮੌਸਮ ਦੇ ਚਲਦਿਆਂ ਚੁੱਕ ਲਿਆ ਗਿਆ, ਜਿਸ ਕਾਰਨ ਦਰਿਆ ਦੇ ਉਸ ਪਾਰ ਸਥਿਤ ਸੱਤ ਪਿੰਡਾਂ ਦੇ ਲੋਕਾਂ ਦਾ ਬਾਕੀ ਭਾਰਤ ਨਾਲੋਂ ਸੰਪਰਕ ਟੁੱਟ ਗਿਆ ਹੈ। ਸੱਤ ਪਿੰਡਾਂ ਦੇ ਲੋਕਾਂ ਕੋਲ ਹੁਣ ਆਰ ਪਾਰ ਆਉਣ ਜਾਣ ਲਈ ਆਵਾਜਾਈ ਦਾ ਕੋਈ ਸਾਧਨ ਨਹੀਂ ਹੈ ਅਤੇ ਇੱਕੋ ਇੱਕ ਸਹਾਰਾ ਹੈ ਕਿਸ਼ਤੀ, ਜਿਸ ਕਾਰਨ ਲੋਕਾਂ ਨੂੰ ਸਮਾਨ ਲਿਆਉਣ ਅਤੇ ਲਿਜਾਣ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੁਝ ਦਿਨਾਂ 'ਚੋਂ ਜਦੋਂ Ravi dariya ਵਿੱਚ ਪਾਣੀ ਦਾ ਪੱਧਰ ਵਧੇਗਾ ਤਾਂ ਕਿਸ਼ਤੀ ਵੀ ਹਟਾ ਦਿੱਤੀ ਜਾਵੇਗੀ। ਫਿਰ ਇਹਨਾਂ ਸੱਤ ਪਿੰਡਾਂ ਦੇ ਲੋਕਾਂ ਦਾ ਜਿਉਣਾ ਹੋਰ ਮੁਸ਼ਕਲ ਹੋ ਜਾਵੇਗਾ। ਲੋਕ ਅਜਿਹੇ ਜੀਵਨ ਦੇ ਆਦੀ ਹੋ ਚੁੱਕੇ ਹਨ, ਜਿਸ ਕਾਰਨ ਉਹ ਖਾਣ ਪੀਣ ਅਤੇ ਹੋਰ ਜ਼ਰੂਰੀ ਵਸਤਾਂ ਦਾ ਪ੍ਰਬੰਧ ਪਹਿਲਾਂ ਹੀ ਕਰ ਲੈਂਦੇ ਹਨ, ਪਰ ਨਾ ਤਾਂ ਵਿਦਿਆਰਥੀ ਸਕੂਲ ਕਾਲਜ ਜਾ ਸਕਦੇ ਹਨ ਅਤੇ ਨਾ ਹੀ ਕਿਸੇ ਬਿਮਾਰ ਆਦਮੀ ਨੂੰ ਸਹੀ ਢੰਗ ਨਾਲ ਇਲਾਜ ਲਈ ਕਿਤੇ ਦੂਰ ਦੁਰੇਡੇ ਲਿਜਾਇਆ ਜਾ ਸਕਦਾ ਹੈ। Ravi dariya ਦੇ ਪਾਰ ਸਥਿਤ ਇਹਨਾਂ ਸੱਤ ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਦਰਿਆ ਪਾਰ ਸਥਿਤ ਸੱਤ ਪਿੰਡਾਂ ਦੇ ਨੌਜਵਾਨਾਂ ਨਾਲ ਹੋਰ ਇਲਾਕੇ ਦੇ ਲੋਕ ਲੜਕੀਆਂ ਵਿਆਹੁਣ ਤੋਂ ਵੀ ਕਤਰਾਉਂਦੇ ਹਨ। ਲੋਕਾਂ ਨੇ ਦੱਸਿਆ ਕਿ Ravi dariya ਦੇ ਦੂਜੇ ਪਾਸੇ ਵਸੇ ਸੱਤ ਪਿੰਡ ਤੂਰ, ਚੇਬੇ, ਪੜਿਆਲ, ਲਸੀਆ, ਕੁੱਕਰ, ਮੰਮੀ ਚੱਕਰੰਗਾ ਅਤੇ ਕਜਲੇ ਵਰਗੇ ਲੋਕ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਕ ਟਾਪੂ ਦੇ ਚਾਰ ਮਹੀਨਿਆਂ ਲਈ ਬੰਧਕ ਬਣ ਜਾਂਦੇ ਹਨ। ਦਰਿਆ ਵਿੱਚ ਪਾਣੀ ਵਧਣ ਕਾਰਨ ਕਿਸ਼ਤੀ ਵੀ ਚੁੱਕ ਲਈ ਜਾਂਦੀ ਹੈ। ਇੱਕ ਪਾਸੇ ਰਾਵੀ ਅਤੇ ਦੂਜੇ ਪਾਸੇ ਪਾਕਿਸਤਾਨ ਹੈ। ਲੋਕਾਂ ਨੇ ਦੱਸਿਆ ਕਿ ਦਰਿਆ ਤੇ ਬਣੇ ਆਰਜੀ ਪੁਲ ਨੂੰ ਵੀ ਬਰਸਾਤ ਦਾ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਚੁੱਕ ਲਿਆ ਜਾਂਦਾ ਹੈ, ਤਾਂ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੂੰ ਆਪਣੇ ਖੇਤਾਂ ਤੱਕ ਖਾਦ ਅਤੇ ਹੋਰ ਜ਼ਰੂਰੀ ਸਮਾਨ ਅਤੇ ਮਸ਼ੀਨਰੀ ਪਹੁੰਚਾਉਣ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਦਿਨਾਂ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਉਹ ਭਾਰਤ ਦੇਸ਼ ਦਾ ਹਿੱਸਾ ਹੀ ਨਹੀਂ ਹਨ, ਕਿਉਂਕਿ ਉਹ ਆਪਣੇ ਇਲਾਕੇ ਵਿੱਚ ਕੈਦ ਹੋ ਕੇ ਰਹਿ ਜਾਂਦੇ ਹਨ। ਚੋਣਾਂ ਦੇ ਦਿਨਾਂ ਵਿੱਚ ਲੀਡਰ ਆਉਂਦੇ ਹਨ ਅਤੇ ਹਰ ਕੋਈ ਪੱਕਾ ਪੁਲ ਬਣਾਉਣ ਦਾ ਵਾਅਦਾ ਕਰਦਾ ਹੈ, ਪਰ ਚੋਣਾਂ ਤੋਂ ਬਾਅਦ ਕੋਈ ਨਹੀਂ ਆਉਂਦਾ। ਇਸੇ ਕਰਕੇ ਇਹਨਾਂ ਨੂੰ ਪਿੰਡਾਂ ਦੇ ਲੋਕਾਂ ਲਈ ਕਈ ਵਾਰ ਚੋਣਾਂ ਦਾ ਬਾਈਕਾਟ ਵੀ ਕਰ ਚੁੱਕੇ ਹਨ। ਇਲਾਕੇ ਦੇ ਲੋਕਾਂ ਦੀ ਮੰਗ ਹੈ ਕਿ Ravi dariya ਤੇ ਪੱਕਾ ਪੁਲ ਬਣਾਇਆ ਜਾਵੇ, ਜਿਸ ਦੀ ਮਨਜ਼ੂਰੀ ਮਿਲਣ ਦਾ ਵੀ ਐਲਾਨ ਕਾਫੀ ਸਮੇਂ ਤੋਂ ਹੋ ਚੁੱਕਿਆ, ਪਰ ਇਹ ਪੁਲ ਬਣਨਾ ਅਜੇ ਸ਼ੁਰੂ ਨਹੀਂ ਹੋਇਆ, ਨਾ ਹੀ ਕੋਈ ਇਸ ਦੇ ਆਸਾਰ ਨਜ਼ਰ ਆ ਰਹੇ ਹਨ। Gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਜੇਕਰ ਸਾਡੇ ਯੂਟਿਊਬ ਚੈਨਲ ਤੇ ਹੋ ਤਾਂ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਮੇਰਾ ਨਾਮ ਸ਼ਿਵਾਨੀ, ਇਲਾਕਾ ਡਪਰਿਆਲ ਪਿੰਡ। ਬੜਾ ਹੀ ਔਖਾ ਭਰਾਵਾ, ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਆਉਣ ਜਾਣ 'ਚ ਕਿੰਨੀ ਦਿੱਕਤ ਹੈਗੀ ਆ, ਬੱਚਿਆਂ ਨੂੰ ਪੜ੍ਹਾਉਣ ਦੀ ਕਿੰਨੀ ਦਿੱਕਤ ਹੈਗੀ ਆ। ਅੱਦਾਂ ਆਪਾਂ ਸਾਡਾ ਮੁੰਡਾ ਆ, ਉਹ ਝਾਪਕਰੇ ਸਕੂਲ ਜਾਂਦਾ ਆ, ਨੌ ਮਹੀਨੇ ਤਾਂ ਅਸੀਂ ਭੇਜ ਲੈਂਦੇ ਹਾਂ, ਹੁਣ ਇਹ ਤਿੰਨ ਚਾਰ ਮਹੀਨੇ ਸਾਡੇ ਲਈ ਕਿੰਨੇ ਔਖੇ ਆ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਜੇ ਅਸੀਂ ਘਰ ਔਨਲਾਈਨ ਕਲਾਸਾਂ ਲਾਈ ਤਾਂ ਨੈਟਵਰਕ ਵੀ ਨਹੀਂ ਹੈਗਾ, ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ, ਬਹੁਤ ਬੁਰਾ ਹਾਲ ਹੋਏਗਾ ਇੱਧਰ, ਪਰ ਕੀ ਕਰਨਾ ਕੱਢ ਮੰਗ ਪੱਕੇ ਪੁਲ ਦੀ ਆ।
ਮੇਰਾ ਨਾਮ ਬਲਜੀਤ ਸੈਣੀ ਹੈ। ਹਾਲਾਤ ਮੈਂ ਮੇਰੀ ਜ਼ਮੀਨ ਹੈ ਜੀ ਇਹ ਸਾਰੀ ਇੱਥੋਂ ਰੋਡ ਦੇ ਕੰਢੇ ਕੰਢੇ ਲੱਗਦੀ ਹੈ ਸਾਰੀ। ਕਾਫੀ ਨੁਕਸਾਨ ਵੀ ਪਬਲਿਕ ਕਰਦੀ ਹੈ, ਪਰ ਅਸੀਂ ਕਿਸੇ ਨੂੰ ਵੀ ਕਦੀ ਅੱਜ ਤੱਕ ਕੁਛ ਨਹੀਂ ਕਿਹਾ ਵੀ ਚਲੋ ਯਾਰ ਸਰਕਾਰਾਂ ਨੇ ਤਾਂ ਅੱਖਾਂ ਬੰਦ ਕੀਤੀਆਂ, ਆਪਾਂ ਤਾਂ ਸਹੀ ਤਰੀਕੇ ਨਾਲ ਸਾਰਾ ਭਾਈਚਾਰਾ ਹੈਗਾ ਆਪਣਾ ਇੱਥੇ, ਹੈ ਨਾ। ਹੁਣ ਵੀ ਅੱਜ ਇੱਧਰ ਫੇਰਾ ਲਗਾਉਣਾ, ਕਹਿੰਦੇ ਯਾਰ ਇੱਧਰ ਬੇੜੀ ਪਈ ਹੈ। ਮੈਂ ਕਿਹਾ ਚਲੋ ਦੇਖ ਕੇ ਆਈਏ ਇੱਥੇ ਥੋੜ੍ਹਾ ਬਹੁਤਾ। ਬਹੁਤ ਬੁਰੀ ਹਾਲਤ ਹੈ। ਕਾਗਜ਼ਾਂ ਵਿੱਚ ਤੇ ਬਿਆਸੀ ਪਰਸੈਂਟ ਕੰਮ ਹੋਇਆ ਪਿਆ ਇਹਦਾ, ਇੱਥੇ ਕੁਛ ਵੀ ਨਹੀਂ ਮਿਲਦਾ ਗਰਾਊਂਡ ਲੈਵਲ 'ਤੇ ਆਣ ਕੇ। ਚੰਗੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਨਾ ਉਹ ਖਰਾਬ ਕਰ ਰਹੇ ਨੇ। ਕਿੰਨਾ ਪਾਣੀ ਵੇਸਟੇਜ ਹੋ ਰਿਹਾ, ਪਾਣੀ ਨਹੀਂ ਹੈਗਾ ਵਿੱਚ, ਮੋਟਰਾਂ ਦੇ ਪਾਣੀ ਕਿਤੇ ਕਿੰਨੀ ਪ੍ਰੋਬਲਮ, ਪੰਪ ਖਾਲੀ ਪਏ ਨੇ। ਸਰਕਾਰ ਕਿਉਂ ਇਹ ਪਾਣੀ ਵੇਸਟ ਹੋ ਜਾਂਦਾ ਸਾਰਾ, ਇਹਨੂੰ ਕਿਉਂ ਨਹੀਂ ਪਿਊਰੀਫਾਈ ਕਰਦੀ?
ਕਿੰਨੇ ਪਿੰਡ ਪੈਂਦੇ ਨੇ ਪਾਰ ਦਰਿਆ ਤੋਂ?
ਦਰਿਆ ਦੇ ਕਾਫੀ ਪੱਚੀ ਤੀਹ ਪਿੰਡ ਪੈਂਦੇ ਮੇਰੇ ਖਿਆਲ ਨਾਲ। ਇਹ ਦੂਸਰੀ ਵਾਰ ਟੱਚ ਹੋ ਜਾਂਦਾ ਉੱਧਰ ਬਮਿਆਲ ਸਾਈਡ 'ਤੇ ਨੂਰ ਜੈਮਲ ਸਿੰਘ ਵਾਲੀ ਪੁਲੀ ਦੇ ਉੱਪਰ।
ਕਿੰਨੇ ਸਮੇਂ ਤੋਂ ਇਹ ਹਾਲਾਤ ਨੇ?
ਦੇਖੋ ਜੀ, ਮੇਰੀ ਏਜ ਫੋਰਟੀ ਥ੍ਰੀ ਦੇ ਕਰੀਬ ਹੈ ਤੇ ਮੈਂ ਜਦੋਂ ਦਾ ਇੱਧਰ ਚੱਕਰ ਲਗਾਉਣਾ ਉਦੋਂ ਦੇ ਇਹੀ ਹਾਲਾਤ ਨੇ। ਪੁਲ ਪੈਂਦਾ ਚੁੱਕਿਆ ਜਾਂਦਾ, ਪੈਂਦਾ ਚ- ਸਰਕਾਰਾਂ ਆਉਂਦੀਆਂ, ਵੋਟ ਲੈਂਦੀਆਂ, ਰਾਜਨੀਤੀ ਖੇਲਦੀਆਂ ਵਿਚਾਰਿਆਂ ਨਾਲ, ਫਿਰ ਦੌੜ ਜਾਂਦੀਆਂ ਵਾਪਸ। ਤੁਸੀਂ ਦੇਖਿਆ ਹੀ ਹੈ ਵੀ ਕੀ ਹਾਲਾਤ ਹੈ।
ਕੀ ਹਾਲਾਤ ਇਸ ਇਲਾਕੇ ਦੇ?
ਹਾਲਾਤ ਬਹੁਤ ਮਾੜੇ ਆ। ਇਹ ਕਰਕੇ ਬੇੜੀ ਦੇ ਕਿਤੇ ਔਖਾ ਸੌਖਾ ਰਾਤ ਹਨੇਰੇ ਸਨੇਰੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ? ਕੁਛ ਨਹੀਂ ਕਰ ਸਕਦਾ ਇੱਧਰ। ਇਹੀ ਹੈ ਜੀ, ਇਹਦੇ ਪੁਲ ਬਣਨਾ ਚਾਹੀਦਾ ਇੱਧਰ ਜੀ।
ਬੱਚੇ ਫਿਰ ਜਿਹੜੇ ਪੜ੍ਹਨ
ਉਹਦੇ ਵਾਸਤੇ ਤਾਂ ਔਖਾ ਹੀ ਹੈ ਜੀ। ਪ- ਪਾਣੀ ਜ਼ਿਆਦਾ ਚੜ੍ਹ ਜੇ ਤੇ ਬੱਚੇ ਤੇ ਫਿਰ ਰਹਿਣ ਇੱਧਰ ਹੀ ਡੱਕ ਦੇਣਾ ਤਾਂ ਔਖੇ ਆ ਬਹੁਤ, ਹਾਲਾਤ ਮਾੜੇ ਆ ਜੀ। ਤੇ ਉਹ ਕਿੱਦਾਂ ਜਾ ਸਕਦਾ? ਕੋਈ ਕਿਤੇ ਵੀ ਨਹੀਂ ਜਾ ਸਕਦਾ। ਬੇੜੀ ਪਏ ਤੇ ਫੇਰ ਹੀ ਕ- ਜਾ ਸਕਦਾ, ਉੱਦਾਂ ਕਿੱਦਾਂ ਜਾ ਸਕਦਾ? ਇੱਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਕੋਈ ਵੀ ਨਹੀਂ ਇੱਧਰ। ਮੈਡੀਕਲ ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ। ਹਾਂਜੀ, ਪੁਲ ਔਖਾ ਹੀ ਹੈ ਜੀ। ਮੈਡੀਕਲ ਸਹੂਲਤ ਹੋਣੀ ਚਾਹੀਦੀ ਫੇਰ ਹੀ ਆ, ਜਾਂ ਪੁਲ ਬਣਨਾ ਚਾਹੀਦਾ ਤੇ ਪੱਕਾ ਬਣਨਾ ਹੋਣਾ, ਇਹ ਫਾਇਦਾ ਵਾ ਜੀ। ਤੇ ਮਾ ਮਾੜਾ ਹੀ ਹਾਲਤ ਆ।
ਮਲਾਹ ਦਾ ਕੰਮ ਕਰਦਾ ਮੈਂ ਜੀ। ਜਿਹੜੀ ਤਿੰਨ ਮਹੀਨੇ ਚੁੱਕੇ ਆਪਣਾ ਪੁਲ ਚੁੱਕਿਆ ਗਿਆ ਤੇ ਤਿੰਨ ਮਹੀਨੇ ਕਿਸ਼ਤੀ ਚੱਲੇਗੀ। ਦੋ ਕਿਸ਼ਤੀਆਂ ਸਾਡੇ ਕੋਲ, ਇੱਕ ਛੋਟੀ ਹੈ, ਇੱਕ ਇਹ ਵੱਡੀ ਕਿਸ਼ਤੀ ਹੈਗੀ ਹੈ।
ਇਹ ਕਿਸ਼ਤੀ ਕਦੋਂ ਬਣੀ ਸੀ?
ਇਹ ਲਗਭਗ ਡੇਢ ਮਹੀਨਾ ਹੋ ਗਿਆ ਜੀ ਇਹਨੂੰ ਆਈ ਨੂੰ। ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ, ਸੱਤ ਕੁ ਵਜੇ ਚੱਲ ਪੈਂਦੀ ਹੈ ਤੇ ਸ਼ਾਮੀ ਛੇ ਵਜੇ ਤੱਕ। ਹਾਂਜੀ।
ਜੇ ਕੋਈ ਇੱਧਰ ਬਿਮਾਰ ਬਮੂਰ ਹੋ ਜਾਏ ਤੇ ਫਿਰ ਉਹਦਾ ਕੀ ਹਾਲ ਹੈ?
ਫਿਰ ਐਮਰਜੈਂਸੀ ਪਾਰ ਕਰ ਦਈਦਾ ਜੀ। ਹਾਲਾਤ ਤੇ ਮਾੜੇ ਹੀ ਆ, ਤੁਹਾਨੂੰ ਪਤਾ ਹੀ ਹੈ ਜੀ। ਪੱਕਾ ਪੁਲ ਹੋਣਾ ਚਾਹੀਦਾ, ਜਨਤਾ ਵਾਸਤੇ ਬੜੀ ਮੁਸ਼ਕਲ ਹੈ ਜੀ। ਹਾਂਜੀ, ਪਾਣੀ ਆ ਜਾਂਦਾ ਤਿੰਨ ਮਹੀਨੇ, ਰਸਤਾ ਬੰਦ ਹੋ ਜਾਂਦਾ, ਫਿਰ ਜਿਹੜਾ ਆਪਣਾ ਹੈਗਾ ਸਮਾਨ ਸਮੂਨ ਇਹਨਾਂ ਦਾ ਨਹੀਂ ਪਾਰ ਹੁੰਦਾ ਜੀ।
ਕਿੰਨੇ ਪਿੰਡ ਪੈਂਦੇ ਪਾਰ?
ਇਹ ਸੱਤ ਪਿੰਡ ਹੈ ਜੀ। ਕਿਸਾਨ ਫਿਰ ਹੁਣ ਫਸਲ ਫੁਸਲ ਤੇ ਪ- ਪੱਕਣੀ ਨਹੀਂ, ਜਦੋਂ ਫਸਲ ਮੁੜ ਕੇ ਪੱਕੇਗੀ ਉਦੋਂ ਬ੍ਰਿਜ ਲੱਗ ਜਾਏਗਾ, ਪੁਲ ਫਿਰ ਬਣ ਜਾਏਗਾ ਜੀ। ਪੁਲ ਬਣ ਤੇ ਵ- ਵਧੀਆ ਗੱਲ ਹੈ ਜੀ।